ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਲਈ ਅੱਠ ਸੌ ਪਚਵੰਜਾ ਲੈ ਆਇਆ ਦੋਸਤੋ, ਫੁੱਲ ਮੋਡੀਫਾਈ ਟਰੈਕਟਰ ਹੈ ਸੇਲ ਵਾਸਤੇ, ਬਹੁਤ ਹੀ ਚੰਗਾ ਟਰੈਕਟਰ ਦੋਸਤੋ, ਰੇਡੀਅਲ ਟਾਇਰ ਵਗੈਰਾ ਲੱਗੇ ਹੋਏ ਨੇ। ਜੇਕਰ ਆਏ ਹੋ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਇੱਕ ਦੋ ਮਿੰਟ ਦੀ ਵੀਡੀਓ, ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ। SWARAJ ਅੱਠ ਸੌ ਪਚਵੰਜਾ ਟਰੈਕਟਰ ਹੈ ਦੋਸਤੋ, ਦੋ ਹਜ਼ਾਰ ਵੀਹ ਮਾਡਲ ਹੈ ਦੋਸਤੋ, ਪੰਜਾਬ ਦਾ ਨੰਬਰ ਹੈ, FIRST party ਦਾ ਟਰੈਕਟਰ ਹੈ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ, ਨੌ ਸੌ ਉਣਾਹਠ ਘੰਟੇ ਦੋਸਤੋ ਕੋਲ ਟਰੈਕਟਰ ਚੱਲਿਆ ਹੈ। ਰੇਡੀਅਲ ਟਾਇਰ ਲੱਗੇ ਹੋਏ ਨੇ ਚਾਰੋਂ ਦੋਸਤੋ। ਜੇ ਗੱਲ ਕਰੀਏ ਆਪਾਂ ਟਾਇਰਾਂ ਦੀ, ਟਾਇਰ ਹੈਗੇ ਜੀ ਨੱਬੇ ਤੋਂ ਪਚਾਨਵੇਂ ਪੈਸੇ।
ਘੋੜਾ ਬੰਪਰ ਵਗੈਰਾ ਦੋਸਤੋ ਲੱਗਿਆ ਹੋਇਆ। ਜੇ ਗੱਲ ਕਰੀਏ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਜੀ ਸੱਤ ਲੱਖ ਤੀਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜਾਊਗਾ ਜੀ। ਮਾਲਕ ਵੀਰ ਦਾ ਨੰਬਰ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ, ਉਸ ਨੰਬਰ 'ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ। ਵੀਰ ਨੇ ਸਾਡੇ ਚੈਨਲ 'ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ 'ਤੇ ਇੱਕ ਦੋ ਮਿੰਟ ਦੀ ਵੀਡੀਓ, ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।